ਪੋਹ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ, ਉਹ ਸਮਾਂ, ਉਹ ਦੌਰ ਜਿਸ ਵਕਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੀ ਗੜ੍ਹੀ ਦੀ ਜੰਗ ਦੇ ਵਿੱਚ ਸ਼ਹਾਦਤ ਹੋਈ, ਮਾਤਾ ਗੁਜਰੀ ਜੀ ਆਪਣੀ ਸ਼ਹਾਦਤ ਦੇ ਗਏ। ਪਰ ਅੱਜ ਸੰਗਤ ਜੀ ਅਸੀਂ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਆਏ ਹਾਂ ਜਿਹੜੀ ਬਹੁਤ ਇਤਿਹਾਸ ਇਤਿਹਾਸਿਕ ਜਗ੍ਹਾ ਹੈਗੀ ਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸੰਸਕਾਰ ਤੋਂ ਬਾਅਦ ਜਿਹੜੇ ਉਹਨਾਂ ਦੇ ਅਸਥੀਆਂ ਹੈਗੀਆਂ ਸੀ ਉਹ ਇਸ ਜਗ੍ਹਾ ਦੇ ਉੱਪਰ ਅੱਜ ਵੀ ਮੌਜੂਦ ਨੇ। ਅੱਜ ਵੀ ਇਸ ਜ਼ਮੀਨ ਦੇ ਵਿੱਚ ਉਹ ਅਸਥੀਆਂ ਰੱਖੀਆਂ ਹੋਈਆਂ ਨੇ। ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ ਕਿ ਜਿਹੜੇ ਦੀਵਾਨ ਟੋਡਰਮੱਲ ਹੈਗੇ ਸੀ, ਅਸੀਂ ਉਹਨਾਂ ਦੇ ਪਿੰਡ ਆਲੋ ਅਰਖ ਦੇ ਵਿੱਚ ਮੌਜੂਦ ਹਾਂ। ਕਾਕੜਾ ਉਹਨਾਂ ਦਾ ਪਿੰਡ ਹੈਗਾ ਸੀ, ਉਸ ਦੇ ਨਜ਼ਦੀਕ ਆਲੋ ਅਰਖ ਜ਼ਮੀਨ 'ਚ ਉਹਨਾਂ ਦੀ ਜਿਹੜੀ ਹੈਗੀ ਸੀ ਖੇਤ ਸੀ, ਜ਼ਮੀਨਾਂ ਸੀ, ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਜਿਹੜਾ ਆਲੋ ਅਰਖ ਹੈਗਾ ਇਹ ਮੌਜੂਦ ਆ। ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ ਕਿ ਜਿਹੜੇ ਦੀਵਾਨ ਟੋਡਰਮੱਲ ਹੈਗੇ ਸੀ ਉਹਨਾਂ ਦੇ ਵੱਲੋਂ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਸੂਬਾ ਸਰਹੰਦ ਦੇ ਵੱਲੋਂ ਕੈਦ ਕਰ ਲਿੱਤਾ ਗਿਆ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਉਹਨਾਂ ਨੂੰ ਰਿਹਾ ਕਰਵਾਉਣ ਦੇ ਲਈ ਜਿਹੜੇ ਦੀਵਾਨ ਟੋਡਰਮੱਲ ਸੀ ਉਹ ਇਸ ਜਗ੍ਹਾ ਪਹੁੰਚੇ, ਜਿਹੜੇ ਕਿ ਦੀਵਾਨ ਦੀ ਨੌਕਰੀ ਕਰਦੇ ਸੀ ਸਰਹੰਦ ਦੇ ਵਿੱਚ। ਉਹਨਾਂ ਨੇ ਆਪਣੀ ਜ਼ਮੀਨਾਂ, ਆਪਣੀ ਹਵੇਲੀ ਸਾਰਾ ਕੁਝ ਵੇਚਿਆ ਤੇ ਸਾਰੀ ਧਨ ਦੌਲਤ ਲੈ ਕੇ ਜਦੋਂ ਉਹ ਸਰਹੰਦ ਪਹੁੰਚੇ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਜਿਹੜੀ ਉਹਨਾਂ ਦੇ ਮ੍ਰਿਤਕ ਦੇਹਾਂ ਹੈਗੀਆਂ ਨੇ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਉਹਨਾਂ ਦੇ ਵੱਲੋਂ ਖਰੀਦੀ ਗਈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੀ ਮੋਹਰਾਂ ਸੀ ਸੋਨੇ ਦੀਆਂ ਉਹ ਜ਼ਮੀਨ ਦੇ ਉੱਪਰ ਖੜੀਆਂ ਕਰਕੇ ਦੀਵਾਨ ਟੋਡਰਮੱਲ ਦੇ ਵੱਲੋਂ ਸੂਬਾ ਸਰਹੰਦ ਵੱਲੋਂ ਜ਼ਮੀਨ ਖਰੀਦੀ ਗਈ ਤੇ ਉਸ ਜ਼ਮੀਨ ਦੇ ਉੱਪਰ, ਉਸ ਜਗ੍ਹਾ ਦੇ ਉੱਪਰ ਛੋਟੇ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ ਸੰਸਕਾਰ ਕਰਕੇ ਜਿਹੜੀ ਉਹਨਾਂ ਦੀਆਂ ਅਸਥੀਆਂ ਹੈਗੀਆਂ ਸੀਆਂ ਉਹ ਉਹ ਇੱਥੇ ਆਪ ਆਪਣੇ ਹੱਥੀਂ ਲੈ ਕੇ ਆਏ ਸੀ। ਮਾਤਾ ਗੁਜਰ ਕੌਰ ਜੀ ਦੀਆਂ ਅਸਥੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਅੱਜ ਵੀ ਇਸ ਜਗ੍ਹਾ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਨੇ। ਇਸ ਗੁਰਦੁਆਰਾ ਸਾਹਿਬ ਦਾ ਇੱਕ ਹੋਰ ਵੀ ਵੱਡਾ ਇਤਿਹਾਸ ਜਿਹੜਾ ਹੈਗਾ ਉਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜਦਾ। ਗ੍ਰੰਥੀ ਬਾਬਾ ਜੀ ਤੋਂ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਵੀ ਦਿੰਦੇ ਹਾਂ ਕਿ ਅਸਲ ਉਹ ਇਤਿਹਾਸ ਕੀ ਸੀ ਤੇ ਕਿਹੜੀ ਕਿਹੜੀ ਜਿਹੜੀ ਹੈਗੀ ਆ ਇਸ ਇਤਿਹਾਸਿਕ ਜਗ੍ਹਾ ਦੀ ਜਾਣਕਾਰੀ ਹੈਗੀ ਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਭਾਈ ਹਰਮੀਤ ਸਿੰਘ।
ਬਾਬਾ ਜੀ, ਕਿਸ ਜਗ੍ਹਾ ਦੇ ਉੱਪਰ ਖੜੇ ਆ, ਕੀ ਇਤਿਹਾਸ ਆ?
ਇਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਆਪ ਜੀ ਜੋ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰ ਕੌਰ ਜੀ, ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਹੋਰ ਸੰਗਤਾਂ ਸਮੇਤ ਤਿੰਨ ਸੌ ਜਥੇ ਦੇ ਸਮੇਤ ਸਤਿਗੁਰੂ ਜੀ ਇਸ ਸਥਾਨ ਤੇ ਆ ਕੇ ਬਿਰਾਜੇ ਸਨ।
ਜਿਸ ਸਥਾਨ ਤੇ ਸਤਿਗੁਰੂ ਜੀ ਨੇ ਬਿਰਾਜੇ ਸਨ, ਇਹ ਸਾਰੀ ਜਗ੍ਹਾ ਦੀਵਾਨ ਟੋਡਰਮੱਲ ਦੀ ਸੀ। ਜਦੋਂ ਜਿਸ ਸਥਾਨ ਤੇ ਮਹਾਰਾਜ ਜੀ ਬਿਰਾਜੇ ਸਨ, ਇੱਥੇ ਸਾਧੂ ਸੇਵਾ ਕਰਦੇ ਸਨ। ਪੁਰਾਣੇ ਸਮੇਂ 'ਚ ਝਿੜੀ ਝਿੜੀ ਸੀ, ਖਾਲੀ ਥਾਂ ਸੀ। ਉਸ ਤੋਂ ਬਾਅਦ ਮਹਾਂਪੁਰਸ਼ਾਂ ਵੱਲੋਂ ਦੀਵਾਨ ਟੋਡਰਮੱਲ ਜੀ ਨੂੰ ਬੇਨਤੀ ਕੀਤੀ ਗਈ, ਆਪ ਜੀ ਦੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਪਹੁੰਚੇ ਹਨ। ਆਪ ਲੰਗਰ ਪਾਣੀ ਤਿਆਰ ਕਰਕੇ ਪਰਿਵਾਰ ਸਮੇਤ ਇੱਥੇ ਪਹੁੰਚੇ। ਉਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਦਾ ਨਗਰ ਇਸ ਨਗਰ ਅਲਵਰਖ ਤੋਂ ਦੋ ਕਿਲੋਮੀਟਰ ਕਾਕੜਾ ਨਗਰ ਹੈ, ਉੱਥੋਂ ਚੱਲ ਕੇ ਪਰਿਵਾਰ ਸਮੇਤ ਲੰਗਰ ਪਾਣੀ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੇ ਅਤੇ ਮਹਾਰਾਜ ਜੀ ਤੇ ਸੰਗਤਾਂ ਦੀ ਸੇਵਾ ਕੀਤੀ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਗੁਰੂ ਪਾਤਸ਼ਾਹ ਜੀ ਇੱਥੋਂ ਭਵਾਨੀਗੜ੍ਹ ਨੂੰ ਚਾਲੇ ਪਾਉਣ ਲੱਗੇ ਤਾਂ ਦੀਵਾਨ ਟੋਡਰਮੱਲ ਜੀ ਵੱਲੋਂ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ, ਬੇਨਤੀ ਹੈ ਕਿ ਆਪ ਜੀ ਇਸ ਸਥਾਨ ਤੇ ਕੁਝ ਦਿਨ ਹੋਰ ਠਹਿਰੋ, ਮੇਰੀ ਭਾਵਨਾ ਹੈ ਕਿ ਮੈਂ ਸੇਵਾ ਕਰਾਂ ਤੇ ਸੰਗਤ ਦੀ ਸੇਵਾ ਕਰਾਂ, ਜਾਂ ਆਪ ਜੀ ਜਥੇ ਸਮੇਤ ਮੈਨੂੰ ਆਪਣੇ ਨਾਲ ਲੈ ਚੱਲੋ। ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਲੋਂ ਬਚਨ ਕੀਤੇ ਗਏ ਕਿ ਆਪ ਜੀ ਦੀ ਸੇਵਾ ਤੋਂ ਬਹੁਤ ਖੁਸ਼ ਹਾਂ, ਆਉਣ ਵਾਲੇ ਸਮੇਂ 'ਚ ਆਪ ਕੋਲ ਧਨ ਦੌਲਤ ਦੀ ਕਮੀ ਨਹੀਂ ਰਹਿਣੀ, ਪਰ ਉਹ ਧਨ ਦੌਲਤ ਆਪ ਜੀ ਵੱਲੋਂ ਬਹੁਤ ਵੱਡੀ ਸੇਵਾ 'ਚ ਹੀ ਲਗਾਈ ਦਿੱਤੀ ਜਾਵੇਗੀ। ਉਸ ਤੋਂ ਬਾਅਦ ਗੁਰੂ ਪਿਆਰੀ ਸੰਗਤ ਜੀ, ਆਪ ਭਲੀ ਭਾਂਤ ਜਾਣਦੇ ਹੋ ਕਿ ਕਿਵੇਂ ਦੀਵਾਨ ਟੋਡਰਮੱਲ ਜੀ ਆਪਣੀ ਮਿਹਨਤ ਕਰਦੇ ਹੋਏ ਦਿੱਲੀ ਦਰਬਾਰ, ਦਿੱਲੀ ਦਰਬਾਰ ਤੋਂ ਸੂਬਾ ਸਰਹੰਦ ਦੇ ਦੀਵਾਨ ਦੇ ਅਹੁਦੇ ਤੱਕ ਪਹੁੰਚੇ। ਜਦੋਂ ਸੂਬਾ ਸਰਹੰਦ ਦੇ ਦੀਵਾਨ ਦੇ ਅਹੁਦੇ ਤੱਕ ਪਹੁੰਚੇ, ਉੱਥੋਂ ਦੀਵਾਨ ਟੋਡਰਮੱਲ ਜੀ ਨੂੰ ਪਤਾ ਲੱਗਿਆ ਕਿ ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਦਰਬਾਰ 'ਚ ਜਾ ਕੇ ਗੱਲਬਾਤ ਕਰਕੇ ਜੋ ਮਾਤਾ ਗੁਜਰ ਕੌਰ ਛੋਟੇ ਸ ਬੱਚਿਆਂ ਦੀਆਂ, ਸਾਹਿਬਜ਼ਾਦੇ ਦੀਆਂ ਲੋਥਾਂ ਨੂੰ ਲੈਣ ਲਈ ਮਨਾਇਆ ਗਿਆ। ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਸੂਬਾ ਸਰਹੰਦ ਵੱਲੋਂ ਕਿਵੇਂ ਜੋ ਕਿ ਜੋ ਜਿੱਥੇ ਤੱਕ ਉਸ ਦੀ ਮਾਲਕੀ ਸੀ ਉੱਥੇ ਤਾਂ ਉਸਨੇ ਜ਼ਮੀਨ ਦਿੱਤੀ ਨਹੀਂ, ਸੰਸਕਾਰ ਕਰ ਲਈ। ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਦੀਵਾਨ ਟੋਡਰਮੱਲ ਜੀ ਵੱਲੋਂ ਅੱਤੇਵਾਲ ਪਿੰਡ ਜਿਸ ਜਿਸ ਜ਼ਿਮੀਂਦਾਰ ਦੀ ਉਹ ਜ਼ਮੀਨ ਸੀ ਉਸ ਤੋਂ ਖਰੀਦ ਕੇ ਉੱਥੇ ਫਿਰ ਮੋਹਰਾਂ ਖੜ੍ਹੀਆਂ ਕਰ ਪਹਿਲਾਂ ਵਿਛਾਈਆਂ ਸੀ। ਉਸ ਤੋਂ ਬਾਅਦ ਸੂਬਾ ਸਰਹੰਦ ਵੱਲੋਂ ਛੱਤ ਰੱਖੀ, ਆਪ ਖੜ੍ਹੀਆਂ ਮੋਹਰਾਂ ਕਰਕੇ ਜਿੰਨੀ ਵੀ ਜ਼ਮੀਨ ਚਾਹੁੰਦੇ ਹੋ ਆਪ ਲੈ ਸਕਦੇ। ਉਸ ਤੋਂ ਬਾਅਦ ਮੋਹਰਾਂ ਖੜ੍ਹੀਆਂ ਕਰਕੇ ਉਹ ਜ਼ਮੀਨ ਖਰੀਦੀ ਅਤੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਸ ਤੋਂ ਅਗਲੇ ਦਿਨ ਜਦੋਂ ਫੁੱਲਾਂ ਦੀ ਰਸਮ ਅਦਾ ਕੀਤੀ ਤਾਂ ਜੋ ਮਾਤਾ ਜੀ ਅਤੇ ਬੱਚਿਆਂ ਦੇ ਅਸਤ ਸਨ ਉਹ ਛੋਟੀ ਗਾਗਰ ਵਿੱਚ ਪਾ ਕੇ, ਜੋ ਵੱਡੀ ਗਾਗਰ ਸੀ ਉਹ ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਬਣਾਇਆ ਉੱਥੇ ਰੱਖ ਦਿੱਤੀ, ਔਰ ਛੋਟੀ ਗਾਗਰ ਸੀ ਅਸਤ ਵਾਲੀ ਫੁੱਲਾਂ ਵਾਲੀ ਉਹ ਭਾਈ ਜੋਧ ਸਿੰਘ ਜੀ ਵੱਲੋਂ ਇਸ ਨਗਰ ਕੇ ਲਿਆ ਕੇ ਇੱਥੇ ਜੋ ਮਹਾਰਾਜ ਜੀ ਬਚਨ ਕਰਕੇ ਗਏ ਸੀ, ਕੱਚਾ ਥੜਾ ਬਣਾ ਕੇ ਗਏ ਸੀ, ਸੇਵਾ ਅੱਗੇ ਤੋਂ ਅੱਗੇ ਮਹਾਂਪੁਰਸ਼ ਕਰਦੇ ਰਹੇ। ਉਸੇ ਥੜੇ ਸਾਹਿਬ ਦੇ ਕੋਲ ਰੱਖ ਕੇ ਭਾਈ ਜੋਧ ਸਿੰਘ ਜੀ ਵੱਲੋਂ ਪੈਦਲ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਸਾਰਾ ਸ਼ਹੀਦਾਂ ਦਾ ਸਥਾਨ ਦੱਸਿਆ ਗਿਆ। ਉੱਨੀ ਸੌ ਨੱਬੇ 'ਚ ਜਦੋਂ ਨਵੇਂ ਅਸਥਾਨ ਦੀ ਸੇਵਾ ਚੱਲੀ, ਉਸ ਸਮੇਂ ਪਟਾਈ ਵਕਤ ਵਸਤ ਪ੍ਰਗਟ ਹੋਏ ਅਤੇ ਸੰਗਤਾਂ ਨੇ ਦਰਸ਼ਨ ਕੀਤੇ। ਉਹ ਸੰਗਤ ਅੱਜ ਵੀ ਮੌਜੂਦ ਹੈ ਨਗਰ ਅਲਵਰਖ ਵਿੱਚ, ਜਿਨ੍ਹਾਂ ਵੱਲੋਂ ਦੇਖਿਆ ਗਿਆ, ਦਰਸ਼ਨ ਕੀਤੇ ਗਏ। ਅਜੇ ਚਰਨਾਂ ਦੇ ਆਪਣਾ ਗੁਰੂ ਪਿਆਰੇ ਸੰਗਤ ਜੀ, ਜੋ ਚਰਨਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਮਾਤਾ ਜੀ ਦੇ, ਇਹ ਜਦੋਂ ਅਸਤ ਕੱਢ ਕੇ ਬਰਤਨ 'ਚ ਪਾ ਕੇ ਕਮਰੇ 'ਚ ਰੱਖੇ ਗਏ ਤਾਂ ਉਹ ਕਮਰੇ ਦੀਆਂ ਦਰਵਾਜ਼ੇ ਦੇ ਕੁੰਡੇ ਆਪਣੇ ਆਪ ਲੱਗ ਚੁੱਕੇ ਸਨ।
ਪੰਜ ਪਿਆਰਿਆਂ ਵੱਲੋਂ, ਪੰਜ ਸਿੰਘਾਂ ਵੱਲੋਂ ਬੇਨਤੀ ਕੀਤੀ ਗਈ, ਅਰਦਾਸ ਬੇਨਤੀ ਕੀਤੀ ਗਈ, ਦਰਵਾਜ਼ੇ ਖੋਲ੍ਹੇ ਗਏ। ਉਸ ਸਮੇਂ ਮੇਰੇ ਮਾਤਾ ਜੀ ਦੇ ਚਰਨ ਪ੍ਰਗਟ ਹੋਏ, ਜੋ ਕਿ ਸੰਗਤਾਂ ਅੱਜ ਵੀ ਦਰਸ਼ਨ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।